ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅੱਜ ਮੇਅਰ ਦੀ ਜਿਹੜੀ ਇਲੈਕਸ਼ਨ ਸੀ ਸ੍ਰੀ ਅਮਰਚਰ ਸਾਹਿਬ ਚ ਅੱਜ ਉਹਨਾਂ ਨੇ ਕਰਕੇ ਵਿਖਾਤਾ ਡਿਕਟੇਟਰਸ਼ਿਪ ਲਾਗੂ ਹੋਈ ਆ ਔਰ ਮੈਂ ਸਮਝਦਾ ਕਿ ਜੋ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਵੇਲੇ ਜਿਸ ਤਰ੍ਹਾਂ ਉਹ ਮੈਟਰ ਸੁਪਰੀਮ ਕੋਰਟ ਤੱਕ ਗਿਆ ਔਰ ਜਿਹੜੇ ਉਦੋਂ ਤੇ ਇਲੈਕਸ਼ਨ ਨੂੰ ਕੰਡਕਟ ਕਰ ਰਹੇ ਸੀ ਮਸੀਹ ਸਾਹਿਬ ਉਨ੍ਹਾਂ ਦੇ ਖਿਲਾਫ ਸਟ੍ਰਕਚਰ ਪਾਸ ਹੋਏ ਅੱਜ ਦੇ ਹਾਲਾਤ ਵੀ ਉਹੀ ਬਣੇ ਆ ਕਿ ਅੱਜ ਜਿਹੜੇ ਛੇਕੜੀ ਸਾਹਿਬ ਨੇ ਡਿਵੀਜ਼ਨਲ ਕਮਿਸ਼ਨਰ ਮੈਂ ਸਮਝਦਾ ਦੇਣ ਇਹਨਾਂ ਦੀ ਵੀ ਪੁੱਠੀ ਗਿਣਤੀ ਸ਼ੁਰੂ ਆ ਕਿ ਸਟ੍ਰਕਚਰ ਇਹਨਾਂ ਦੇ ਖਿਲਾਫ ਵੀ ਪਾਸ ਹੋਣੇ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਕਮਿਸ਼ਨਰ ਉਹ ਪੁਲਿਸ ਸ੍ਰੀ ਅਮਰਚਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਨੂੰ ਵਧਾਈ ਦੇਣਾ ਕਿ ਉਹਨਾਂ ਨੇ ਡੰਡਾ ਤੰਤਰ ਨੂੰ ਬਹੁਤ ਵਧੀਆ ਤਰੀਕੇ ਨਾਲ ਅੱਜ ਲਾਗੂ ਕੀਤਾ ਉਹਨਾਂ ਨੇ ਅੱਜ ਰਿਕਾਰਡ ਕਾਇਮ ਕਰਤਾ ਕਿ ਮੇਅਰ ਦੀ ਇਲੈਕਸ਼ਨ ਇਹ ਦੱਸਣਗੇ 2 ਮਿੰਟ 'ਚ ਮੇਅਰ ਦੀ ਇਲੈਕਸ਼ਨ ਕੰਪਲੀਟ ਹੋ ਗਈ 2 ਮਿੰਟ 'ਚ ਠੀਕ ਹੈ 90 ਕਾਉਂਸਲਰ ਤੋਂ ਵੱਧ ਹੋਣ 58 ਕਾਉਂਸਲਰ ਇਹ 7 ਐਮਐਲਏ ਹੱਥ ਖੜੇ ਕਰਦੇ ਆਂ ਹੱਥ ਥੱਲੇ ਕਰਦੇ ਆਂ ਦੋ ਕੈਂਡੀਡੇਟ ਪਾਰਟੀਆਂ ਦੇ ਕੈਂਡੀਡੇਟ ਪੇਸ਼ ਹੁੰਦੇ ਹੋਏ ਇਹ ਸਾਰਾ ਕੁਝ 2 ਮਿੰਟ ਚ ਕਦੇ ਕੋ ਪੂਰਾ ਹੀ ਨਹੀਂ ਹੋ ਸਕਦਾ ਮਗਰ ਕਿਉਂਕਿ ਜਾਦੂਗਰ ਭੁੱਲਰ ਸਾਹਿਬ ਮੌਜੂਦ ਸਨ ਤੇ ਭੁੱਲਰ ਸਾਹਿਬ ਦੀ ਹਾਜ਼ਰੀ ਚ ਇਹ ਤਾਂ ਪੱਕਾ ਹੀ ਸੀ ਕਿ ਜਾਦੂਗਰੀ ਕੋਈ ਨਾ ਕੋਈ ਨਿਕਲ ਕੇ ਆਉਣੀ ਸੀ ਅੱਜ ਮੈਂ ਤੁਹਾਨੂੰ ਇਹ ਦੱਸਦਾ ਕਿ ਅੰਦਰ ਹੋਇਆ ਕੀ ਬਾਕੀ ਮੈਂ ਵੈਸੇ ਤਾਂ ਚਾਹੂੰਗਾ ਕਿ ਤੁਸੀਂ ਦੱਸੋ ਇਹ ਸਾਰੀ ਗੱਲ ਕਿਉਂਕਿ ਤੁਸੀਂ ਇਹ ਸਾਰੇ ਕਾਉਂਸਲਰ ਸਾਹਿਬ ਹਨ ਅੰਦਰ ਚ ਜਿੱਥੇ ਜਿੱਥੇ ਕੋਈ ਜੋ ਇਹਨਾਂ ਨੇ ਮੈਨੂੰ ਗੱਲ ਦੱਸੀ ਹੈ ਮੈਂ ਤੁਹਾਨੂੰ ਦੱਸੂਗਾ ਇਹ ਭਾਈ ਸਾਹਿਬ ਨੇ ਵਾਰਡ ਨੰਬਰ 38 ਤੋਂ ਭਗਵੰਤ ਸਿੰਘ ਕਮਲ ਇਹ ਜਿੰਨੇ ਵੀ ਆਪ ਵਾਲੇ ਸੀਗੇ ਇਹ ਗਿਣਤੀ 'ਚ ਜੋ ਮੈਨੂੰ ਟਰੱਕਾਂ ਵਾਲਾ ਸਾਹਿਬ ਦੱਸਦੇ ਆ 30 35 ਹੋੜੇ ਵੱਧ ਤੋਂ ਵੱਧ 35 ਬੰਦੇ ਉਸ ਤੋਂ ਵੱਧ ਨਹੀਂ ਅੱਛਾ ਉਹਨਾਂ ਨੇ ਅੱਜ ਪਛਾਣ ਵੀ ਬੱਕਰੀ ਰੱਖੀ ਸੀ ਉਹਨਾਂ ਸਾਰਿਆਂ ਦੇ ਗੱਲ 'ਚ ਉਹ ਬਿੱਲੇ ਪੁਆਏ ਸਨ ਝਾਹੂ ਵਾਲੇ ਕਿ ਇਹ ਬੱਕਰੀ ਦਿਸਲ ਪੁਲਸ ਨੂੰ ਵੀ ਪਤਾ ਲੱਗ ਜੇ ਕਿ ਕਿੱਥੇ ਸਾਡਾ ਬੰਦਾ ਨਾ ਰੋਕਦਾ ਆ ਸੁਣ ਲੋ ਅੰਦਰ ਹੋਇਆ ਕਿ ਸ਼ੁਰੂ ਤੋਂ ਕਹਾਣੀ ਦੱਸ ਦੂ ਜੀ ਅੱਜ ਤੱਕ ਕਦੀ ਪਹਿਲਾਂ ਵੀ ਮੈਂ 4 ਲੱਖ ਨਾਲ ਲੜੀਆਂ ਨੇ ਚਾਰ ਵਾਰੀ ਮੈਂ ਕਾਉਂਸਲਰ ਬਣਿਆ ਪਰ ਅੱਜ ਤੱਕ ਇਹੋ ਜਿਹਾ ਸਿਸਟਮ ਨਹੀਂ ਵੇਖਿਆ ਜਿਹੜਾ ਅਜ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਅੰਦਰ ਜਾਣ ਤੋਂ ਪਹਿਲਾਂ ਇੰਨੀ ਵਾਰੀ ਤਲਾਸ਼ੀ ਲਈ ਗਈ ਉਨੇ ਨਮਾਇਦਿਆਂ ਦੀ ਤਲਾਸ਼ੀ ਮੈਨੂੰ ਇਹ ਨਹੀਂ ਸਮਝ ਲੱਗੀ ਵੀ ਇਹ ਸੌ ਚੁੱਕਣ ਗਏ ਆ ਜਾਂ ਸਾਨੂੰ ਕੀ ਸਮਝ ਕੇ ਇਹਨਾਂ ਨੇ ਨਹੀਂ ਇਹਦੀ ਤਲਾਸ਼ੀ ਲਈ ਚਾਰ ਜਗ੍ਹਾ ਸਾਡੀ ਤਲਾਸ਼ੀ ਲਈ ਗਈ ਨੀੜੀ ਦੀ ਤਲਾਸ਼ੀ ਲਈ ਗਈ ਜਿਹੜਾ ਕਿ ਇਹ ਬਹੁਤ ਸ਼ਰਮਨਾਕ ਗੱਲ ਆ ਪੈਨ ਤੱਕ ਨਹੀਂ ਸਾਡਾ ਅੰਦਰ ਜਾਣ ਦਿੱਤਾ ਗਿਆ ਮੋਬਾਈਲ ਤੱਕ ਕੋਈ ਚੀਜ਼ ਨਹੀਂ ਅੰਦਰ ਜਾਣ ਦਿੱਤੀ ਔਰ ਅੰਦਰ ਜਾ ਕੇ ਜਿਹੜਾ ਸੌ ਚੁੱਕ ਸਮਾਗਮ ਹਾਲੀ ਸ਼ੁਰੂ ਹੋਇਆ ਉਹਨੂੰ ਕਮਿਸ਼ਨਰ ਸਾਹਿਬ ਨੂੰ ਚੁੱਕ ਕੇ ਲੈ ਆਏ ਨੇ ਦੋ ਬੰਦੇ ਕਮਿਸ਼ਨਰ ਸਾਹਿਬ ਆਜ ਇਹਨਾਂ ਦੀ ਗੱਲ ਕਰਦੇ ਆ ਇਹਨਾਂ ਨੂੰ ਦੋ ਬੰਦੇ ਚੁੱਕ ਕੇ ਲੈ ਆਏ ਨੇ ਜੀ ਬਿਆਰ ਕਿ ਉਹਨਾਂ ਡਿਵੀਜ਼ਨਲ ਕਮਿਸ਼ਨ ਨੂੰ ਕੁਰਸੀ ਤੇ ਬਾਇਆ ਉਹਦੀ ਆਵਾਜ਼ ਦੀ ਸਮਝ ਨਹੀਂ ਸੀ ਲੱਗ ਰਹੀ ਵੀ ਉਹ ਕੀ ਕਹਿ ਰਹੇ ਨੇ ਦੋ ਵਾਰੀਆਂ ਉਹਦਾ ਇਤਰਾਜ਼ ਹੋਇਆ ਵੀ ਬੋਲੋ ਸਾਨੂੰ ਸਮਝ ਨਹੀਂ ਲੱਗ ਰਹੀ ਅਸੀਂ ਇਤਰਾਜ਼ ਕੀਤਾ ਵੀ ਸਾਡੇ ਤੱਕ ਫਾਰਮ ਨਹੀਂ ਪਹੁੰਚੇ ਸੌ ਦੇ ਚਲੋ ਸੌ ਦੇ ਫਾਰਮ ਤੇ ਸਾਨੂੰ ਪਹੁੰਚਾਓ 500 ਚੁੱਕੀ ਜਾਏਗੀ ਪਰ ਉਹਨੇ ਤੈਨੂੰ 100 ਚੁੱਕੀਗੀ ਦਵਾ ਦਾ 100 ਚੁਕਾ ਕੇ ਇਹ 100 ਚੁੱਕਾ ਭੈਣ ਜੀ ਬੈਠੇ ਆ ਪਤਾ ਹੀ ਨਹੀਂ ਲੱਗਿਆ 100 ਕਦੇ ਚੁੱਕੀ ਗਿਓਨ 100 ਵੇਖ ਲੋ ਆ 100 ਚੁੱਕਣੀ ਸੀ ਜੀ 100 ਚੁੱਕਦਿਆਂ ਵੀ ਮੈਨੂੰ ਲੱਗਦਾ 40 ਸਕਿੰਟ ਲੱਗ ਜਾਣੇ ਸੀ ਕਿ ਮਤਲਬ ਘੱਟ ਤੋਂ ਘੱਟ ਜੇ ਜਿੰਨੀ ਮਰਜ਼ੀ ਬੰਦੇ ਭਾਰਤ ਦੀ ਭਾਵੇਂ ਸਪੀਡ ਹੋਵੇ ਮਗਰ ਇਹਨਾਂ ਨੇ ਉਹ ਕੰਮ ਵੀ ਮੁਕਾਤਾ ਇੱਕ 3 ਮਿੰਟ ਚ ਤਾਂ ਮੇਅਰ ਅਨਾਉਂਸ ਹੋ ਗਿਆ ਆ ਦੱਸੋ ਕਾਜ ਕੇ ਨਾ ਇਹਦੇ ਤੇ ਘੁੱਗੀ ਮਰਵਾਈ ਕਿਸੇ ਦੀ ਕੁਝ ਨਹੀਂ ਹੋਇਆ ਜੀ ਹਾਜ਼ਰੀ ਚ ਘੁੱਗੀ ਆ ਕਿਸੇ ਦਾ ਨਾ ਨਹੀਂ ਕਿਸੇ ਦੀ ਘੁੱਗੀ ਨਹੀਂ ਸਾਰੇ ਫਾਰਮ ਜਿਵੇਂ ਲੈ ਕੇ ਗਏ ਉਤਰਾ ਮੋੜ ਕੇ ਵਾਪਸ ਲਿਆ ਅਰੋੜਾ ਨੇ ਪ੍ਰੈਸ ਕਨਫਰੰਸ ਤੇ ਕਿਹਾ ਕਿ ਅਕਾਲੀ ਦਰ ਉਹ ਸੁਣ ਤਾਂ ਲੈ ਯਾਰ ਅਰੋੜਾ ਹੋਰ ਕੀ ਕਹੂ ਹੁਣ ਇਹ ਤੇਰੇ ਸਾਹਮਣੇ ਬੈਠੇ ਆ ਸਾਡੀ ਤੈਨੂੰ ਸੁਣਦੀ ਨਹੀਂ ਅਰੋੜਾ ਸਾਹਿਬ ਦੀ ਸੁਣੀ ਜਨ ਹਾਲੀ ਦੇ ਸਾਨੂੰ ਅਸੀਂ ਅੰਦਰ ਬੈਠੇ ਅਜਨਾਂ ਕੁਰਸੀਆਂ ਨੇ ਸਿੱਧੀਆਂ ਕੀਤੀਆਂ ਤੇ ਕਵਲ ਸਾਹਿਬ ਸਟੇਜ ਤੇ ਚੜੇ ਨੇ ਸਾਨੂੰ ਨਹੀਂ ਉਹ ਕਾਉਂਸਲਰ ਸਾਹਿਬ ਜਿਹੜੇ ਆ ਉਹਨਾਂ ਕਹਿਆ ਦੀ ਆਮ ਆਦਮੀ ਪਾਰਟੀ ਕੋਲੋਂ ਮੇਲ ਮੋਤੀ ਪਾਟ ਗਿਆ ਟਿਮੇਟਿਵ ਟਿਮੇਰ ਫਲਾਣਾ ਬਾਵਾ ਖੜੀਆਂ ਕਰੋ ਜੀ ਉਹਨਾਂ ਨੇ ਪੰਜ ਸੱਤਾਂ ਦਹਾਨ ਜਿਨ੍ਹਾਂ ਨੇ ਬਾਵਾ ਖੜੀਆਂ ਕੀਤੀਆਂ ਬਣ ਕੇ ਬਣ ਕੇ ਬਣ ਕੇ ਤੇ ਉਹ ਉਹਨੇ ਜਿਹਨੂੰ ਕਾਂਗਰਸ ਵਾਲੇ ਜਿਹੜੇ ਮਾਰ ਕੇ ਛਾਲਾਂ ਚੜ ਗਏ ਅਹੀਂ ਉੱਠ ਕੇ ਰੌਲਾ ਪਾਇਆ ਵੀ ਇਹ ਕਿਤਰਾ ਦੀ ਚਲਚਣ ਹੁਣ ਉਹ ਸਾਰੇ ਅਫਸਰ ਕੀ ਵਗੈਰਾ ਮਣੀ ਮਿੰਟ ਡੇਟ ਮਿੰਟ ਦੇ ਵਿੱਚ 2 ਮਿੰਟਾਂ ਦਾ ਕੰਮ ਮੁੱਕ ਗਿਆ ਜੀ ਉੱਥੇ ਪਿਛਲੀਆਂ ਬੋਆਂ ਥਾਣੀ ਨਿਕਲ ਕੇ ਬਾਹਰ ਚਲੇ ਗਏ ਕਿਸੇ ਨੇ ਸੁਣਵਾਈ ਕੀਤੀ ਨਹੀਂ ਪੁੱਛਿਆ ਤੱਕ ਨਹੀਂ ਵੀ ਹੋਰ ਕੋਈ ਕੈਂਡੀਡੇਟ ਹੈਗਾ ਨਹੀਂ ਹੈਗਾ ਕਾਲੀਦਲ ਦਾ ਕਿਹੜਾ ਵਾ ਕਾਂਗਰਸ ਦਾ ਕਿਹੜਾ ਕੋਈ ਗੱਲ ਹੀ ਨਹੀਂ ਹੋਈ ਕਿਸੇ ਕਿਸਮ ਦਾ ਕੋਈ ਇਲੈਕਸ਼ਨ ਵਾਲੀ ਗੱਲ ਹੀ ਨਹੀਂ ਹੈਗੀ ਤੁਸੀਂ ਐ ਕਰੋ ਅਰੋੜਾ ਸਾਹਿਬ ਨੇ ਤਾਂ ਕਹਿਤਾ ਅਰੋੜਾ ਸਾਹਿਬ ਤਾਂ ਬਾਹਰ ਸੀ ਐ ਕਰੋ 41 ਕਾਂਗਰਸ ਦੇ ਕਾਉਂਸਲਰਾਂ ਨੂੰ ਪੁੱਛ ਲਓ 6 7 ਭਾਜਪਾ ਵਾਲਿਆਂ ਨੂੰ ਪੁੱਛ ਲਓ 4 ਸਾਨੂੰ ਪੁੱਛ ਲਓ ਇੱਕ ਕੁਵਰ ਵਿਜੇ ਪ੍ਰਤਾਪ ਨੂੰ ਪੁੱਛ ਲਿਓ ਕਿ ਕੋਈ ਵੋਟਰ ਦਾ ਕੰਮ ਵੀ ਹੋਇਆ ਕਿ ਨਹੀਂ ਹੋਇਆ ਔਰ ਸ਼ਾਇਦ ਪਹਿਲੀ ਵਾਰੀ ਹੋਇਆ ਵੈਸੇ ਪੁੱਲਰ ਸਾਹਿਬ ਕਮਿਸ਼ਨਰ ਪੁਲਿਸ ਵਧਾਈ ਦੇ ਪਾਤਰ ਆ ਨਮਾ ਗਿਨੀਜ਼ ਬੋਕਾ 월 ਰਿਕਾਰਡ ਕਾਮ ਕਰਤਾ ਕਿ 2 ਮਿੰਟ ਚ ਜਿਨਾਂ ਕੋਲ 30 35 ਬੰਦੇ ਸੀ ਉਹਨਾਂ ਨੂੰ ਮੇਰ ਬਣਾ ਕੇ ਆਮ ਆਦਮੀ ਪਾਰਟੀ ਨੂੰ ਬਾਹਰ ਕੱਢਦਾ ਇਹ ਹੋਰ ਕੋਈ ਪੁਲਸ ਵਾਲਾ ਨਹੀਂ ਕਰ ਸਕਦਾ ਇਹ ਚੋੜੇ ਦਾ ਸਮਰਥਕ ਜਿਹਨੇ ਚੋੜੇ ਨੂੰ ਥਾਪੀ ਦਿੱਤੀ ਹੋਵੇ ਉਹ ਉਹੀ ਕਰ ਸਕਦਾ ਸੀਗਾ ਇਹ ਚਮਤਕਾਰੀ ਕੰਮ ਔਰ ਮਸੀਹ ਸਾਹਿਬ ਦੇ ਬਾਅਦ ਜਿਹੜੇ ਚੰਡੀਗੜ੍ਹ ਦੀ ਕਾਰਪੋਰੇਸ਼ਨ ਦੀ ਇਲੈਕਸ਼ਨ ਕਰਾਈ ਸੀ ਮੈਂ ਸਮਝਦਾ ਹੁਣ ਭੁੱਲਰ ਸਾਹਿਬ ਦਾ ਵੀ ਤੇ ਸਤਕਾਰਯੋਗ ਛੇਕੜੀ ਸਾਹਿਬ ਦਾ ਵੀ ਸਨਮਾਨ ਤਾਂ ਹੋਣਾ ਚਾਹੀਦਾ ਆਮ ਆਦਮੀ ਪਾਰਟੀ ਵੱਲੋਂ ਮਗਰ ਆਸੀ ਇਹਨਾਂ ਨੂੰ ਹਾਈ ਕੋਰਟ ਦੀਆਂ ਬਰੂਹਾਂ ਤੇ ਲੈ ਕੇ ਜਾਵਾਂਗੇ ਵੀਡੀਓਗ੍ਰਾਫੀ ਸਾਹਮਣੇ ਆਊਗੀ ਔਰ ਸਾਹਮਣੇ ਵੀਡੀਓਗ੍ਰਾਫੀ ਚ ਤੁਹਾਨੂੰ ਪਤਾ ਲੱਗੂਗਾ ਕਿ ਵੀਡੀਓ ਤਾਂ ਚੱਲੀ 2 ਮਿੰਟ 2 ਤੋਂ ਬਾਅਦ 2.5 ਮਿੰਟ ਵੀਡੀਓ ਕੋਈ ਨਹੀਂ ਹੋਣੀ ਔਰ ਸਿਰਫ ਸਟੇਜ ਦੀ ਹੈ ਔਰ ਕਮਾਲ ਦੀ ਗੱਲ ਇਹ ਆ ਕਿ ਇੰਨਾ ਰੌਲਾ ਪੈ ਗਿਆ ਸਟੇਜ ਦੇ ਪਿੱਛੋਂ ਹੀ ਲੈ ਕੇ ਕੱਢ ਕੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਕੀ ਉਸ ਗੇਟ ਚੋਂ ਨਿਕਲੇ ਜੀ ਜਿਸ ਗੇਟ ਚੋਂ ਇਹ ਸਾਰੇ ਨਿਕਲੇ ਅਕਾਲੀ ਦਲ ਵਾਲੇ ਕਾਂਗਰਸ ਵਾਲੇ ਤੇ ਭਾਜਪਾ ਵਾਲੇ ਆਏ ਉਸ ਗੇਟ ਤੋਂ ਬਾਹਰ ਨਹੀਂ ਕੋਈ ਨਹੀਂ ਕੋਈ ਨਹੀਂ ਪੁਲ ਸੋਨਾ ਨੂੰ 500 ਪੁਲਸਾਲਾ ਭੁੱਲਰ ਸਾਹਿਬ ਨੇ ਅੰਦਰ ਲਾਇਆ ਸੀ ਜਿਹੜਾ ਉਹਨਾਂ ਨੂੰ ਦੂਜੇ ਗੇਟ ਤੋਂ ਕੱਢ ਕੇ ਬਾਹਰ ਲੈ ਕੇ ਇਹ ਤਾਂ ਇਲੈਕਸ਼ਨ ਹੋਈ ਹੈ ਲੋਕਤੰਤਰ ਦੀਆਂ ਕੱਜੀਆਂ ਉਡਾਈਆਂ ਗਈਆਂ ਨੇ ਔਰ ਆਪ ਹੀ ਇਹਨਾਂ ਭਾਈ ਸਾਹਿਬ ਨੇ ਤੇ ਨੇ ਐਲਾਨ ਤੇ ਆ ਜਿਹੜੇ ਵੋਟ ਨੰਬਰ 38 ਤੋਂ ਨੇ ਆਪਣਾ ਕੀ ਨੋਕ ਕਮਲਜੀਤ ਸਿੰਘ ਭਗਵੰਤ ਸਿੰਘ ਕਮਲਸਾਹੂ ਇਥਲੀ ਇਹ ਤਾਂ ਅੱਜ ਲੋਕਤੰਤਰ ਦੀਆਂ ਝੰਡੀਆਂ ਉੜੀਆਂ ਨੇ ਔਰ ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀਗਾ ਬਿਫੋਰ ਇਲੈਕਸ਼ਨ ਕਿ ਆਮ ਆਦਮੀ ਪਾਰਟੀ ਕੋਲ ਬਹੁਮਤ ਨਹੀਂ ਸੀ ਔਰ ਅੱਜ ਦੀ ਇਲੈਕਸ਼ਨ ਨੇ ਇਹ ਸਾਬਤ ਕਰਤਾ ਹੈ ਹਿਸਟੋਰਿਕਲੀ ਕੋਈ ਇਲੈਕਸ਼ਨ ਕਰ ਲਿਓ ਮੈਨੂੰ ਲੱਗਦਾ ਜਿਹੜੀ ਇਹਨਾਂ ਨੇ ਜਲੰਧਰ ਕਰਾਈ ਆ ਅ ਲੁਧਿਆਣੇ ਕਰਾਈ ਆ ਉਹ ਵੀ 2 ਮਿੰਟ ਚ ਪੂਰੀ ਨਹੀਂ ਹੋਈ ਹੋਣੀ ਇਲੈਕਸ਼ਨ ਕਿਉਂਕਿ ਇੱਥੇ ਨੰਬਰ ਨਹੀਂ ਸੀ ਇਹਨਾਂ ਦੇ ਭਾਈ ਕਾਰਵਾਈ ਤੇ ਅੱਜ ਹਾਈ ਕੋਰਟ ਦੀ ਤੋਹੀਨ ਹਾਈ ਕੋਰਟ ਦੇ ਆਰਡਰਾਂ ਦੀਆਂ ਧੱਜੀਆਂ ਉਡਾਤੀ ਪੁਲਿਸ ਕਮਿਸ਼ਨਰ ਨੂੰ ਚੇਂਜ ਕਰ ਦਿੱਤਾ ਗਿਆ ਪਤਾ ਲੱਗਿਆ ਰਿਹਾ ਮਿਲਿਆ ਲੁਧਿਆਣੇ ਤੇ ਪੁਲਿਸ ਨਹੀਂ ਮਿਲਣਾ ਚਾਹੀਦਾ ਮੈਂ ਤਾਂ ਕਹਿੰਦਾ ਇਹਨਾਂ ਨੂੰ ਡੀਜੀਪੀ ਲਾ ਦਿਓ ਪੰਜਾਬ 'ਚ ਹੋਰ ਦੋ ਚਾਰ ਬਲਾਸਟ ਲੈ ਘੱਟ ਹੋ ਜਾ ਹੋਰ ਹੋ ਜਾਣਗੇ ਜਿੱਦਾਂ ਵਧੀਆ ਕੰਮ ਹੀ ਕਰਦੇ ਆ ਪੁੱਲਰ ਸਾਹਿਬ ਦੇ ਤਾਂ ਜੋ ਆਮ ਆਦਮੀ ਪਾਰਟੀ ਲਈ ਕਰਤਾ ਰੋੜਾ ਸਾਹਿਬ ਨਹੀਂ ਕਰ ਸਕਦੇ ਮੈਨੂੰ ਲੱਗਦਾ ਕੇਜਰੀਵਾਲ ਸਾਫ ਕੋ ਨਹੀਂ ਹੋਣਾ ਜੇ ਅਸਲ ਚ ਆ ਇਲੈਕਸ਼ਨ ਦਿੱਲੀ ਦੀ ਮੋਕ ਲੈਣ ਦਿਓ ਇਹ ਭਗਵੰਤ ਮਾਨ ਤੋਂ ਇਹ ਕੰਮ ਨਹੀਂ ਹੋਣੇ ਜਿਹੜੇ ਪੁੱਲਰ ਸਾਹਿਬ ਕਰੀ ਆਉਂਦੇ ਚੀਫ ਮਿਨਿਸਟਰ ਹੀ ਪੁੱਲਰ ਸਾਹਿਬ ਚਾਹੀਦੇ ਹੁਣ ਤਾਂ ਆਮ ਆਦਮੀ ਪਾਰਟੀ ਦੇ ਮੈਂ ਤਾਂ ਚਾਹੂੰਗਾ ਸਾਰੀਆਂ ਪਾਰਟੀਆਂ ਕੁੱਟੀਆਂ ਹੋ ਕੇ ਪੁੱਲਰ ਸਾਹਿਬ ਦੇ ਗੱਲ ਤੇ ਵੀ ਆ ਝਾੜੂ ਜਿਹੜਾ ਚੋਰ ਨਿਚਾਨ ਆ ਆਮ ਆਦਮੀ ਪਾਰਟੀ ਦਾ ਸਲਮਾਨ ਦੇ ਰੂਪ ਚ ਦੇ ਕੇ ਹਨ ਕੀ ਇੰਨਾ ਕੰਮ ਤਾਂ ਵਾਲੈਂਟੇਅਰ ਨਹੀਂ ਕਰ ਰਿਹਾ ਆਮ ਆਦਮੀ ਪਾਰਟੀ ਦਾ ਜਿੰਨੀ ਤਨਦੇਹੀ ਨਾਲ ਮੁਸਤੈਦੀ ਨਾਲ ਇਹ ਭੁੱਲਰ ਸਾਹਿਬ ਕੰਮ ਕਰੇ ਮੁਸਤੈਦੀ ਨਾਲ ਹੀ ਕਰਦੇ ਨੇ ਇਹ ਕੰਮ ਸਾਰੇ ਅੱਜ ਤੁਸੀਂ ਵੇਖ ਹੀ ਲਿਆ ਆਜੀ ਆਪ ਦੇ ਕਾਉਂਸਲਰ ਛੱਡਣ ਗਏ ਉੱਥੇ ਪਹਿਲੇ ਚੌਣੀ ਬਣਾਈ ਫਿਰ ਕਾਉਂਸਲਰ ਮੈਂ ਛੱਡਣ ਕਿਉਂ ਗਿਆ ਕਿਉਂਕਿ ਮੈਨੂੰ ਪਤਾ ਲੱਗਿਆ ਕਾਂਗਰਸ ਦਾ ਰੌਲਾ ਪਿਆ ਹੈ ਕਾਉਂਸਲਰਾਂ ਨੂੰ ਅੰਦਰ ਨਹੀਂ ਜਾਣਦੇ ਔਰ ਉਹੀ ਹਾਲ ਹੈ ਆਮ ਆਦਮੀ ਪਾਰਟੀ ਵਾਲੇ ਸਕਾਟ ਕਰਕੇ ਲੈ ਕੇ ਗਏ ਹੋ ਸਕਾਟ ਕਰਕੇ ਉਹਨਾਂ ਨੂੰ ਤੁਸੀਂ ਬਾਹਰ ਲਾਏ ਹੋ ਆ ਪੈਨ ਜੀ ਨੂੰ ਪੁੱਛੋ ਕਿਵੇਂ ਫਰਸ਼ਕਿੰਗ ਹੋਈ ਹੈ ਇਹਨਾਂ ਦੀ ਸ਼ੀਜ਼ਾ ਰਿਟਾਇਰਡ ਪ੍ਰਿੰਸੀਪਲ ਤੁਸੀਂ ਪੈਨ ਜੀ ਦੱਸਿਓ ਕਾਈਂਡਲੀ ਕਿ ਕੀ ਹੋਇਆ ਉੱਥੇ ਤੁਹਾਡੇ ਨਾਲ ਫਰਸ਼ਕਿੰਗ ਕਿਵੇਂ ਹੋਈ ਆਪ ਨਾਲ ਫੜ ਲਈ ਤਾਂ ਉੱਥੇ ਉਹਨਾਂ ਨੇ ਕਹਿੰਦੇ ਪਰਸਵੀ ਰੱਖਦੇ ਹੋ ਜੀ ਪੈਨ ਵੀ ਰੱਖਦੇ ਹੋ ਜੀ ਕੋਈ ਜੀ ਫੋਨ ਵੀ ਰੱਖਦੇ ਹੋ ਕੋਈ ਚ ਜੰਦਗੀ ਜਾਣੀ ਫਿਰ ਦੋ ਲੇਡੀਜ਼ ਕੁਲ ਸਵਾਲੀਆਂ ਸੀਗੀਆਂ ਲੇਡੀਜ਼ ਸੀਗੀਆਂ ਉਹ ਕਹਿੰਦੇ ਆ ਕਿ ਤਲਾਸ਼ੀ ਲੈਣੀ ਮੈਂ ਉਹਨਾਂ ਨੂੰ ਕਿਹਾ ਕਿ ਅਸੀਂ ਇਲੈਕਟ੍ਰेड ਬੰਦੇ ਆ ਸਾਡੀ ਤਲਾਸ਼ੀ ਕਿਉਂ ਲੈਣੀ ਆ ਤੁਸੀਂ ਪਰ ਉਹ ਕਿੰਦੇ ਨਹੀਂ ਕਿ ਸਾਨੂੰ ਹੁਕਮ ਹੈ ਸਰਕਾਰ ਦਾ ਅਸੀਂ ਅਸੀਂ ਸਾਡੇ ਹੱਥ ਵਿੱਚ ਕੁਝ ਨਹੀਂ ਹੈਗਾ ਅਸੀਂ ਕੁਝ ਨਹੀਂ ਕਰ ਸਕਦੇ ਸਾਨੂੰ ਜਿੱਦਾਂ ਜਿੱਦਾਂ ਹੁਕਮ ਹੈ ਅਸੀਂ ਉਦਾਂ ਕਰਨਾ ਮੈਂ ਕਿ ਤੁਸ ਜੇ ਪਰਸ ਰੱਖ ਲੋਗੇ ਅਸੀਂ ਪੈਸੇ ਕਿੱਦਾਂ ਲੈ ਕੇ ਜਾਵਾਂ ਤੁਸੀਂ ਕਹਿੰਦੇ ਪੈਸੇ ਗਿਣ ਕੇ ਰੱਖ ਕੇ ਰੱਖ ਦਿਓ ਪਰਸੇ ਚ ਮੈਂ ਕਹਾਂ ਉਸ ਟਾਈਮ ਹੋ ਗਿਆ 4 ਵਜਣ ਵਾਲੇ ਅਸੀਂ ਅੰਦਰ ਐਂਟਰ ਕਰਨਾ ਹੈ ਤੇ ਪੈਸੇ ਗਿਣਨ ਲੱਗ ਜਾ ਹੁਣ ਮੈਂ ਫਿਰ ਕਹਿੰਦਾ ਕਿ ਨਹੀਂ ਤੁਸੀਂ ਪੈਸੇ ਨਾਲ ਲੈ ਜਾਓ ਆਪਣੇ ਸੋ ਮੈਂ ਪਤਾ ਨਹੀਂ ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਸਰਕਾਰ ਕੀ ਕਰ ਰਹੀ ਹੈ ਤੇ ਕੀ ਕਰਨਾ ਚਾਹੁੰਦੀ ਹੈ ਕਿ ਕਿੱਦਾਂ ਦੇ ਕੰਮ ਹੋ ਰਹੇ ਆ ਬਾਕੀ ਸਭ ਨੂੰ ਪਤਾ ਹੀ ਹੈ ਤੁਹਾਨੂੰ ਵੀ ਮੀਡੀਆ ਵਾਲਿਆਂ ਨੂੰ ਪਤਾ ਹੈ ਕਿ ਕਿੰਨਾ ਟਾਈਮ ਨਿਕਲ ਗਿਆ ਹੈ ਤਕਰੀਰ ਹੋ ਰਿਹਾ ਹੈ ਤੇ ਅੱਗੋਂ ਜਿਹੜਾ ਟਾਈਮ ਰਹਿ ਗਿਆ ਹੈ ਉਦੋਂ ਵੀ ਇਦਾਂ ਹੀ ਹੋਣਾ ਸੋ ਅੱਜ ਜੋ ਅੰਦਰ ਹੋਇਆ ਮੈਂ ਵੇਖਿਆ ਕਿ 2 ਮਿੰਟ ਦੇ ਵਿੱਚ ਮੇਹਰ ਦੀ ਇਲੈਕਸ਼ਨ ਹੋ ਗਈ ਸਾਰਾ ਕੁਝ ਹੋ ਗਿਆ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਚੱਲਿਆ ਆਪੇ ਨਾ ਅਨਾਉਂਸ ਕਰ ਦਿੱਤੇ ਆਪੇ ਹੀ ਉਹਨਾਂ ਨੇ ਸਭ ਕੁਝ ਕਰ ਦਿੱਤਾ ਬਾਲ ਚੁੱਕਦਾ ਵੀ ਨਹੀਂ ਪਤਾ ਲੱਗਿਆ ਐਂਟਰੀ ਕੀਤੀ ਉਸ ਤੋਂ ਪਹਿਲਾਂ ਤਾਂ ਐਂਟਰੀ ਕਰਨ ਲੱਗਿਆ ਬਾਲ ਵੱਡੀ ਪ੍ਰੋਬਲਮ ਆਈ ਆ ਜੇ ਮਜੀਠੀਆ ਸਾਹਿਬ ਸਾਡੇ ਨਾਲ ਨਾ ਹੁੰਦੇ ਤਾਂ ਮੇਰਾ خیال ਸਾਨੂੰ ਉਹਨਾਂ ਇੰਟਰਵਿਊ ਨਹੀਂ ਹੁੰਦਾ ਐਡਾ ਦਬਾਅ ਹੈ ਸਰਕਾਰ ਦਾ ਅੰਦਰ ਗਏ ਆ ਤੇ ਮੇਰਾ ਚਾਰ ਪੰਜ ਜਗ੍ਹਾ ਸਾਡੀ ਤਵਾਸੀ ਲਈ ਗਈ ਆ ਕੱਲੇ-ਕੱਲੇ ਚੀਜ਼ ਸਾਡੀ ਫੋਲੀ ਗਈ ਆ ਇੱਥੋਂ ਅੱਗੇ ਪੈਨੋਂ ਤੱਕ ਵੀ ਸਾਡੇ ਜਿਹੜੇ ਕਢਾ ਲੈ ਗਏ ਆ ਜੇ ਅੰਦਰ ਗਏ ਅੰਦਰ ਜਾ ਕੇ ਅਜੇ ਅਸੀਂ ਬੈਠੇ ਹੀ ਆ ਅਜੇ ਬੈਠਦੇ ਆ ਬੈਠਦੇ ਆ ਹੀ ਕਮਿਸ਼ਨਰ ਆਏ ਨੇ ਕਮਿਸ਼ਨਰ ਸਾਹਿਬ ਸੌਂਚ ਕੋਣ ਵਾਸਤੇ ਦੋਵਾਂ ਬੰਦਿਆਂ ਨੇ ਉਹਨਾਂ ਨੂੰ ਇੱਕ ਪਾਸੇ ਨੇ ਇਧਰੋਂ ਫੜਿਆ ਦੂਸਰੇ ਨੇ ਇਧਰੋਂ ਫੜਿਆ ਕਿ ਓਕੇ ਉਹਨਾਂ ਨੂੰ ਬੁਲਾਇਆ ਗਿਆ ਵਾ ਬੋਲਣ ਲੱਗਿਆ ਵੀ ਉਹਨਾਂ ਦੇ ਵਿੱਚ ਮੈਂ ਵੀ ਮੂੰਹ ਚੋਂ ਤਾਂ ਕਿ ਸਾਨੂੰ ਕੋਈ ਅਹੀਂ ਜਿਹੜਾ ਰੌਲਾ ਪਾਇਆ ਵੀ ਸਾਨੂੰ ਉੱਚੀ ਆਵਾਜ਼ ਤੁਹਾਡੇ ਆਵਾਜ਼ ਦੋ ਤੁਸੀਂ ਕਿਹਦੇ ਤੁਸੀਂ ਬਸ ਮੈਂ ਇੱਕੋ ਇੱਕ ਲਫ਼ਜ਼ ਮੈਂ ਬੋਲਣਾ ਤੁਸੀਂ ਅੱਗੇ ਆਪੇ ਬੋਲਦੇ ਰਹੋ ਅਸੀਂ ਅੱਜ ਤੱਕ ਆਪਣੇ ਜਿਹੜੇ ਸਾਨੂੰ 100 ਖਾਵੇ ਫਾਰਮ ਦਿੱਤੇ ਅਹੀਂ ਅੱਜ ਉਹਤੇ ਸਾਈਨ ਵੀ ਨਹੀਂ ਕਰ ਸਕੀ ਅੱਜ ਅਸੀਂ ਚਾਵਾਂ ਚਾਵਾਂ ਦੇ ਨਾਲ ਕਿ ਮੈਂ ਪਹਿਲੀ ਵਾਰੀ ਕਾਉਂਸਲਰ ਬਣ ਕੇ ਲੋਕਾਂ ਨੂੰ ਬਣਾਇਆ ਸੀਗਾ ਮੈਂ ਗਿਆ ਬੜੇ ਚਾਵਾਂ ਚਾਵਾਂ ਨਾਲ ਵੀ ਜਾ ਕੇ ਦੇਖਾਂ ਕਿ ਨਾ ਨਾ ਇੱਥੇ ਮਾਹੌਲ ਬਣਦਾ ਪਰ ਅੱਜ ਜਿਹੜਾ ਲੋਕਤੰਤਾ ਦਾ ਜਿਹੜਾ ਜਿੰਨਾ ਕਹਾਣ ਕੀਤਾ ਗਿਆ ਨਾ ਉਹ ਅੱਜ ਕੰਨਾਂ ਨੂੰ ਹੱਥ ਲਵਾ ਦਿੱਤੇ ਲੋਕਾਂ ਦੇ ਲਵਾ ਦਿੱਤੇ ਅਸੀਂ ਬਾਹਰ ਨਿਕਲੇ ਲੋਕ ਤਰਾਸ-ਤਰਾਸ ਕਰਦੇ ਸੁਣ ਕੇ ਝਾੜੂ ਸਿਰ ਕਰਨ ਐਡਾ ਵੱਡਾ ਤਕਾ ਕੀਤਾ ਅੱਜ ਜਿੰਨੀ ਵੀ ਪੰਜਾਬ ਦੀ ਪੁਲਿਸ ਹੈ ਮੇਰਾ ਪੰਜਾਬ ਦੀ ਦੂਜੇ ਜ਼ਿਲ੍ਹੇ ਦੀ ਪੁਲਿਸ ਮਲਾ ਕੇ ਜਿਹੜੀ ਇੱਥੇ ਜਿਹੜੀ ਆ ਉਹਨਾਂ ਨੇ ਇੰਨਾ ਕਾਹਨ ਕੀਤਾ ਲੋਕਾਂ ਦੇ ਹੱਕਾਂ ਦੇ ਜਿਹੜੇ ਹੱਕ ਮਾਰੇ ਨੇ ਮੈਂ ਇਹਦੀ ਜ਼ੋਰਦਾਰ ਨਿਖੇਧੀ ਕਰਦਾ ਔਰ ਆਪਣੀ ਹਾਈ ਕਮਾਂਡ ਨੂੰ ਵੀ ਆਪਣੀ ਬੇਨਤੀਆਂ ਬੇਨਤੀ ਕਰਦਾ ਇਹਦਾ ਵੀ ਜਿਹੜਾ ਜਿੰਨਾ ਤਗੜਾ ਜਿਸ ਤੋਂ ਦੂਸਰੀਆਂ ਪਾਰੀਆਂ ਪ੍ਰੈਸ ਕਰਨਾ ਉੱਥੇ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਜਿਲ੍ਹੇ ਪੱਤਰ ਦੇ ਕੋਈ ਜਾਂ ਪੰਜਾਬ ਦੇ ਕੋਈ ਵੱਡਾ ਪ੍ਰਦਰਸ਼ਨ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਹੱਕ ਜਿਹੜੇ ਨੇ ਲੋਕ ਦਾ ਪਿਛਲੇ 2-3 ਸਾਲ ਤੋਂ ਬਹੁਤ ਦੁਖੀ ਆ ਸਾਡੂ ਸਰਕਾਰ ਤੋਂ ਜੇ ਇਹਨਾਂ ਕੋਈ ਇਹਨਾਂ ਬਹੁਮਤ ਹੁੰਦਾ ਤੇ ਪਹਿਲਾਂ ਜਿੱਤ ਕੇ ਆਉਂਦੇ ਤੇ ਇਹਨੂੰ ਚਲੈਕਟਰਾਂ ਜਿਹੜੀਆਂ ਕਰਾਉਣੀਆਂ ਨੇ ਚਾਹੀਦੀਆਂ ਜਿਹੋ ਜਿਹੇ ਸਰਕਾਰਾਂ ਜਿਹੋ ਜਿਹੇ ਆਈਆਂ ਨੇ ਕਾਲੀ ਕਾਂਗਰਸ ਬਣਦੇ ਰਹਿਣ ਪਾ ਐਡਾ ਵੱਡਾ ਧੱਕਾ ਕਦੀ ਨਹੀਂ ਹੋਇਆ ਇਹ ਝਾੜੂ ਸਰਕਾਰ ਕਹਿੰਦੀ ਹੋ ਕਰਮ ਕਰਲਾ ਸੀ ਤੇ ਲੋਕਾਂ ਨੇ ਪੈਸੇ ਨਹੀਂ ਖਰਚਾਉਣੇ ਚਾਹੀਦੇ ਲੋਕਾਂ ਨੂੰ ਮੂਰਖ ਨਹੀਂ ਬਣਾਉਣਾ ਚਾਹੀਦਾ ਇਲੈਕਸ਼ਨ ਨਹੀਂ ਕਰਾਉਣੀ ਜੀ ਉਹਦਾ ਨਾਮਿਨੇਟ ਆਪਣੇ ਬੰਦੇ ਕਿਰਾ ਕੇ ਆਪਣਾ ਮੇਰ ਬਣਾ ਲੈਂਦੇ ਤੇ ਆਪੇ ਲੋਕਾਂ ਦਾ ਵਿਕਾਸ ਕਰਦੇ ਜੇ 3 ਸਾਲ ਤੋਂ ਪਹਿਲਾਂ ਨਹੀਂ ਹੋਇਆ ਤਾਂ 2 ਸਾਲ ਜੀ ਨਾ ਕੀ ਕਰਦੇ ਨੇ ਕਿਹੜੇ ਰੰਗ ਲਿਆ ਦਿੰਦੇ ਆ ਅਸੀਂ ਇਹਦੀ ਜਿਹੜੀ ਜ਼ੋਰਦਾਰ ਚੋਣਨੀ ਕਾਲੀ ਦਲੋਂ ਜਿਹੜੀ ਚਾਰੀ ਕੌਂਸਲ ਜਿਹੜੇ ਆ ਜ਼ੋਰਦਾਰ ਨਿਖੇਦੀ ਕਰਦੇ ਆ ਔਰ ਆਪਣੇ ਸਹਾਇਕ ਕਮਾਣ ਕਹਿੰਦੇ ਆ ਵੀ ਇਹ ਤਗੜੇ ਹੋ ਗਏ ਅਸੀਂ ਹਲ ਪਾਰ ਦੇ ਉੱਤੇ ਸਾਧਾ ਲੋਕਾਂ ਨੂੰ ਲਵਾਗੇ ਆਪਣੇ ਨਾਲ ਔਰ ਵਾਅਦਾ ਥਾ ਕੇ ਇਹ ਇਹ ਵੀਡੀਓ ਜਨਤਕ ਕਰਨ ਦੀ ਜੇ ਕਹਿੰਦੇ ਨਾ ਪਾਰਦਰਸ਼ਤਾ ਨਾਲ ਹੋਈਏ ਵੀਡੀਓ ਜਨਤਕ ਕਰਨ ਦੂਜੀ ਗੱਲ ਆ ਮੈਨੂੰ ਲੱਗਦਾ ਇਹਨਾਂ ਨੂੰ ਆ ਕੋਟੀ ਸਵਾਉਣ ਤੇ 5 ਘੰਟੇ ਲੱਗ ਗਏ ਇਲੈਕਸ਼ਨ ਤੇ 2 ਮਿੰਟ ਚ ਮੁੱਕ ਗਏ ਮੈਨੂੰ ਅੰਦਰ ਬੈਠੇ ਕਹਿ ਰਹੇ ਕਹਿੰਦੇ ਬਾਤ ਤੇ ਕੋਟੀ ਸਵਾਉਣ ਨੂੰ ਬਾਤ ਦੇ ਸਮਾਂ ਲੱਗਿਆ ਭਾਜੀ ਕਹਿੰਦੇ ਇਲੈਕਸ਼ਨ ਤਾਂ ਭਲੇ ਕਹਿੰਦਾ ਸਾ ਉਤਲਾ ਥੱਲੇ ਨਹੀਂ ਆਇਆ ਸੀ ਤਦ ਤੱਕ ਕਹਿੰਦੇ ਮੇਅਰ ਫਲਾਣਾ ਸੀਨੀਅਰ ਡਿਪਟੀ ਮੇਅਰ ਫਲਾਣਾ ਤੇ ਡਿਪਟੀ ਮੈਨੂੰ ਅਫਸੋਸ ਏ ਇਸ ਗੱਲ ਦਾ ਕੀ ਪੁੱਲਰ ਸਾਹਿਬ ਜਾਤਾ ਆਪ ਮਿਹਰਬਾਨ ਜੰਦੇ ਜਾਂ ਹੁਣ ਕੇਜਰੀ ਆਲ ਸਾਹਿਬ ਨੂੰ ਚਾਹੀਦਾ ਭਗਵੰਤ ਮਾਨ ਦੀ ਇਤੋਂ ਫਿੱਟ ਰਿਪਲੇਸਮੈਂਟ ਕਿਹੜੀ ਹੋ ਸਕਦੀ ਆ ਕਿ ਚਮਤਕਾਰੀ ਪੁਲਿਸ ਕਮਿਸ਼ਨਰ ਨਰੈਣ ਸਿੰਘ ਛੋੜੇ ਦਾ ਯਾਰ ਹਰਪਾਲ ਰੰਦਾਵੇ ਦਾ ਬਚਾਉਣ ਵਾਲਾ ਉਹਨੂੰ ਅੱਜ ਇਹ ਆਮ ਆਦਮੀ ਪਾਰਟੀ ਜਾਂ ਜਾਂ ਤਾਂ ਉਹਨੂੰ ਪ੍ਰਧਾਨ ਬਣਾਉਣ ਜਾਂ ਬਹੁਤ ਵਧੀਆ ਹੋ ਜੇ ਇਹਨੂੰ ਮੁੱਖ ਮੰਤਰੀ ਲਾ ਦੇਣ ਕਿਉਂਕਿ ਜਿੱਡਾ ਕੰਮ ਲੋਕਤੰਤਰ ਦਾ ਚਮਤਕਾਰੀ ਇਹਨੇ ਕੀਤਾ ਕੋਈ ਕਰ ਹੀ ਨਹੀਂ ਸਕਦਾ ਮੈਂ ਕਹਿੰਦਾ ਹੁਣੇ ਤੁਸੀਂ ਪ੍ਰੈਸ ਵਾਲੇ ਵੀਰ ਹੁਣੇ ਗਿਣਤੀ ਮਾਰ ਲਓ ਬੀਜੇਪੀ ਦੇ ਸੱਤ ਪੁੱਛ ਲਓ ਕਿੱਥੇ ਨੇ ਉਹ ਤੁਹਾਨੂੰ ਦੱਸ ਦੇਣਗੇ ਇਹਨਾਂ ਚਾਰਾਂ ਨੇ ਦੱਸਤਾ ਔਰ 41 ਕਾਂਗਰਸ ਤੇ ਤੇ ਬਹੁਮਤ ਪਰ ਆਪ ਕੋਲ ਕਿਵੇਂ ਹੋਏ ਥਿਸ ਇਜ਼ ਸ਼ੇਮਫੁਲ ਵਾਟ ਇਜ਼ ਹੈਪਨਿੰਗ ਟੂਡੇ ਔਰ ਇਹਨਾ ਨੇ ਆਮ ਆਦਮੀ ਪਾਰਟੀ ਨੇ ਰੱਟ ਪਾਈ ਸੀ ਚੰਡੀਗੜ੍ਹ ਦੀ ਮੇਅਰ ਇਲੈਕਸ਼ਨ ਦੀ ਪਾਈ ਸੀ ਕਿ ਨਹੀਂ ਪਾਈ ਸੀ ਜਦੋਂ ਉਹ ਅਫਸਰ ਮਸੀਦ ਦੀ ਖਚਾਈ ਹੋਈ ਸੀ ਅੱਜ ਉਤੋਂ ਵੱਧ ਤਾਂਦਲੀ ਤੇ ਉਤੋਂ ਵੱਧ ਲੋਕਤੰਤਰ ਦੀਆਂ ਛਿੱਕੇ ਤੇ ਤਾਂ ਇਹਨਾਂ ਨੇ ਟੰਕਦਾ ਆਮ ਆਦਮੀ ਪਾਰਟੀ ਪੁਲਿਸ ਕਮਿਸ਼ਨਰ ਸੜ ਤੇ ਧੱਕਾ ਮੁਕੀ ਕਰਦੇ ਨਜ਼ਰ ਆਏ ਜੀ ਮੀਡੀਆ ਨੂੰ ਵੀ ਜਨਤਕ ਬਿਆਨ ਦਿੱਤਾ ਉਹ ਦੇਖੋ ਪੁਲਿਸ ਕਮਿਸ਼ਨਰ ਤੇ ਉਹਨੇ ਰਹਿਣਾ ਕਮਿਸ਼ਨਰ ਜਾਂ ਬਣੂਗਾ ਉਹਨੋਂ ਮੁੱਖ ਮੰਤਰੀ ਜਾਂ ਮੰਤਰੀ ਉਹ ਤਾਂ ਚਮਚੀ ਤੇ ਸੀ ਮੇਰਾ ਵੀ ਧੱਕੇ ਤਾਂ ਛੋਟੀ ਗੱਲ ਆ ਤਾਂ ਗੋਲੀ ਵੀ ਮਾਰ ਸਕਦਾ ਸੀ ਕਿਸੇ ਨੂੰ ਉਤੇ ਇਸ ਕਿਸਮ ਦਾ ਪ੍ਰੈਸ਼ਰ ਚ ਉਹਨੂੰ ਕੁਰਸੀ ਪਿਆਰੀ ਜਿਹੜਾ ਇਹ ਗੱਲ ਕਹਿ ਸਕਦਾ ਨਰੈਣ ਸਿੰਘ ਚੋੜੇ ਵਰਗੇ ਆਈਐਸਆਈ ਏਜੰਟ ਦਾ ਕਿ ਇਹ ਸੈਲਫ ਅਟੈਕ ਹੈ ਸੁਖਬੀਰ ਜੀ ਨੇ ਆਪਣੇ ਆਪ ਤੇ ਕਰਾਇਆ ਫਿਰ ਹੁਣ ਸੁਖਬੀਰ ਜੀ ਦੀ ਅਮੰਤਾਂ ਕਿਉਂ ਕਰਦਾ ਫਿਰਦਾ ਫਿਰ ਮੈਂ ਇਹ ਗੱਲਾਂ ਵੀ ਜਨਤਾ ਤੇ ਕਰੂੰਗਾ ਕਿ ਕਿੱਥੇ ਕਿੱਥੇ ਮੀਟਿੰਗ ਹੋਈ ਹੈ ਕਿੰਨੀ ਵਾਰੀ ਫੋਨ ਕਾਲ ਹੋਈ ਹੈ ਮਤਲਬ ਸ਼ਰਮ ਦੀ ਗੱਲ ਹੈ ਵਾਟੇਜ ਹੈਪਨਿੰਗ ਇਨ ਪੰਜਾਬ ਯਾਰ ਔਰ ਬੌਮ ਪਾੜਤਾ 7 ਵਜੇ ਕਦੇ ਕਮਿਸ਼ਨਰ ਦੀ ਪ੍ਰੈਸ ਕਾਨਫਰੰਸ ਤੁਸੀਂ ਸੁਣੀ ਹੈ ਕਹਿੰਦੇ ਜੀ ਫਟਿਆ ਹੀ ਨਹੀਂ ਬੋਮ ਜਿਹੜਾ ਕਮਿਸ਼ਨਰ ਬੋਮ ਅਟੈਕ ਨੂੰ اسلامਾਬਾਦ ਤੇ ਔਰ ਆ ਰੰਜੀਤ ਹੈ ਕੋਈ ਦੂਰਜਾ ਗੁਮਟਾਲੇ ਵਾਲੀ ਚੌਕੀ ਤੇ ਜਿਹੜਾ 에ਰਪੋਰਟ ਸਟੇਸ਼ਨ ਦੇ ਨਾਲ ਹੈ ਜਿਹੜਾ ਆਰਮੀ ਦੇ ਸਟੇਸ਼ਨ ਦੇ ਨਾਲ ਹੈ ਉੱਥੇ ਕਵੇ ਤਾਂ ਰੇਡੀਏਟਰ ਪਾਟਿਆ ਸੀ ਤਾਂ ਕੁਝ ਕਹਿ ਸਕਦਾ ਉਹ ਤਾਂ ਕੁਝ ਕਹਿ ਸਕਦਾ ਮੇਰਾ ਵੀਰ ਥਿਸ ਇਜ਼ ਬੈਰੀ ਸਮਾਲ ਉਹ ਥੋੜੇ ਮੇਰੇ ਝੂਠੇ ਮੁਕਾਬਲੇ ਝੂਠੇ ਕੇਸਾਂ ਦੇ 2 ਮਿੰਟ ਚ ਭਲਾ ਸਕਦਾ ਮਗਰ ਸਾਨੂੰ ਇਹਨਾਂ ਦੀ ਗੱਲਾਂ ਦੀ ਚੜੀ ਲੱਤੀ ਕੋਈ ਬਿਕਰਮ ਜੀ ਕਾਂਗਰਸ ਪ੍ਰੋਟੈਸਟ ਤੇ ਬੈਠ ਗਈ ਹੈ ਜੀ ਉੱਥੇ ਹੀ ਬਹਾਂਗੇ ਔਰ ਹਾਈ ਕੋਰਟ ਨੂੰ ਵੀ ਮੂਵ ਕਰਾਂਗੇ ਨਹੀਂ ਬਿਲਕੁਲ ਕਰਨਾ ਚੀ ਦਾ ਮੈਂ ਤਾਂ ਅੱਜ ਸਾਰੀ ਪਾਰਟੀਆਂ ਨੂੰ ਕਹਿਣਾ ਹੂ ਬਲੀਵ ਇਨ ਡੈਮੋਕ੍ਰੇਸੀ ਔਰ ਮੈਂ ਭਾਜਪੀ ਨੂੰ ਕਹਿਣਾ ਕਿ ਅੱਜ ਤੁਹਾਡੇ ਕੋਲ ਮੌਕਾ ਤੁਹਾਨੂੰ ਜਦੋਂ ਇਹ ਮਸ਼ੀਨ ਇਲੈਕਸ਼ਨ ਕਰਾਈ ਸੀ ਤੁਹਾਡੇ ਤੇ ਬੜੇ ਕਿਸਮ ਦੇ ਇਲਜ਼ਾਮ ਲੱਗੇ ਸਨ ਅੱਜ ਭਾਜਪੀ ਵੀ ਅੱਗੇ ਆਵੇ ਮਲਕ ਸਾਹਿਬ ਆਪਦੇ ਸਾਰੇ ਸੱਤ ਕਾਉਂਸਲਰ ਲੈ ਕੇ ਬੈਠਣ ਅਟ ਲੀਸਟ ਇਲੈਕਸ਼ਨ ਤਾਂ ਪ੍ਰੀਅਨ ਫੇਅਰ ਹੋਵੇ ਜੀਨੂ ਮੇਅਰ ਬਣਾਉਣਾ ਕਾਉਂਸਲਰ ਸਾਹਿਬ ਬਣਾ ਦੇਣ ਵੀ ਵਿਲ ਰਿਸਪੈਕਟ ਇਟ ਮਗਰ ਏਜ ਕਿਸਮ ਦੀ 2 ਮਿੰਟ ਚ 100 ਤੱਕ ਨਹੀਂ ਚੁਕਾਈ ਗਈ ਤੇ ਉਹਨਾਂ ਨੂੰ ਕੱਢ ਕੇ ਫਿਰ ਏਡੀ ਪੁਲਿਸ ਦੀ ਮੈਨੇਜਮੈਂਟ ਸੀ ਭੁੱਲਰ ਸਾਹਿਬ ਦੀ ਵਿਰੋਧੀਆਂ ਨੂੰ ਤਾਂ ਬਾਹਰ ਰੋਕਿਆ ਜਾ ਰਿਹਾ ਸਾਡੇ ਕਾਉਂਸਲਰਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਸੀ ਏਡਾ ਕੀ ਖਤਰਾ ਸੀ ਮਗਰ ਦੂਜਿਆਂ ਨੂੰ ਬਸਤੇ ਬਿਠਾ ਕੇ ਤੁਸੀਂ ਬੜੇ ਰਿਸਪੈਕਟਫੁਲੀ ਅੰਦਰ ਲੈ ਕੇ ਗਏ ਹੋ ਰਿਸਪੈਕਟਫੁਲੀ ਬਾਹਰ ਲੈ ਕੇ ਉਹਨਾਂ ਦੀ ਤਾਂ ਫ੍ਰਿਸਕਿੰਗ ਵੀ ਨਹੀਂ ਹੋਈ ਉਹਨਾਂ ਲਈ ਤਾਂ ਤਲਾਸ਼ੀ ਵੀ ਨਹੀਂ ਹੋਈ ਸਾਡੀ ਭੈਣ ਜੀ ਦੀ ਤਲਾਸ਼ੀ ਬਾਹਰ ਆਉਣ ਲਈ ਉਹਨਾਂ ਦੇ ਹਸਬੰਦ ਬੈਠੇ ਆ ਗੇਟ ਹੀ ਨਾ ਖੋਲਣ ਅਖੀਰ 'ਚ ਉਹਨਾਂ ਨੇ ਐਸਪੀ ਵਾਲੀਏ ਨੂੰ ਕਿਹਾ ਮੇਰੇ ਵਾਈਫ ਨੂੰ ਬਾਹਰ ਤਾਂ ਲੈਣ ਦਿਓ ਕਹਿੰਦਾ ਜੀ ਪਿੱਛੋਂ ਇਸ਼ਾਰਾ ਆਊਗਾ ਫੇਰ ਖੋਲਾਂਗੇ ਇਹ ਤਾਂ ਗੱਲ ਤੁਸੀਂ ਵੇਖੀਏ ਫੇਰ ਗੇਟ ਕੋਲੇ ਆ ਕੇ ਗੇਟ ਨੂੰ ਤਾਲੇ ਲਾਉਣ ਦੀ ਕੀ ਲੋੜ ਹੈ ਡੀ ਆਰ ਨਾਟ ਕ੍ਰਿਮੀਨਲਸ ਇਹ ਕ੍ਰਿਮੀਨਲਸ ਤਾਂ ਇਥੇ ਇਤੇ ਇਲੈਕਟਿਡ ਕਾਉਂਸਲਰ ਚਣ ਤਾਲਾ ਲਾਉਣ ਦਾ ਕੀ ਮਤਲਬ ਹੈ ਉਥੇ ਐਡਿਟੇਸ਼ਨ ਇਤਹਾਸਦਾਰ ਤੁਹਾਡੇ ਦੇ ਦੇਖੋ ਵੀ ਔਲ ਪ੍ਰੋਟੈਸਟ ਅੱਜ ਕੀ ਚਾਹਾਂਗੇ ਲੋਕਾਂ ਦੀ ਆਵਾਜ਼ ਬਹਾਲ ਰਵੇ ਕੱਲ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਸੰਵਿਧਾਨ ਦੇ ਨਿਰਮਾਤਾ ਨੇ ਲੋਕਾਂ ਨੂੰ ਵੋਟਾਂ ਦਾ ਅਧਿਕਾਰ ਦਿੱਤਾ ਕੱਲ ਉਹਨਾਂ ਦੀ ਮੂਰਤੀ ਨੂੰ ਅਟੈਕ ਕਰਨਾ ਔਰ ਅੱਜ ਉਸ ਵੋਟ ਦੇ ਅਧਿਕਾਰ ਦੀ ਲੋਕਾਂ ਦੀਆਂ ਭਾਵਨਾਵਾਂ ਦੀਆਂ ਧੱਜੀਆਂ ਉਡਾਉਣੀਆਂ ਮੈਂ ਸਮਝਦਾ ਜੇ ਭੁੱਲਰ ਸਾਹਿਬ ਨੂੰ ਇਨਾਮ ਵਜੋਂ ਕੁਝ ਮਿਲਿਆ ਹੈ ਇਹ ਵਾਕਿਆਕਦਾਰ ਨੇ ਕੱਲ ਪੰਪੇਤਕਰ ਸਾਹਿਬ ਦਾ ਉਥੇ ਕਰਾਈ ਵਿਪਤੀ ਅੱਜ ਤੁਸੀਂ ਲੋਕਤੰਤਰ ਦੀ ਧਾਂਦਲੀ ਕਰਵਾਤੀ ਤੇ ਫਿਰ ਇਨਾਮ ਤਾਂ ਤੁਹਾਨੂੰ ਦੇਣਗੇ ਜਿਹੜੇ ਡਿਕਟੇਟਰਸ਼ਿਪ ਚਾਹੁੰਦੇ ਮੀਟਾ ਸਾਹਿਬ ਹਾਈ ਕੋਰਟ ਦਾ ਰੋਕ ਕਰੋਗੇ ਕੱਲੇ 100% ਕਰਾਂਗੇ ਦੇਖੋ ਅਸੀਂ ਇਸ ਗੱਲ ਦੇ ਕਰਾਂਗੇ ਕਿ ਸਾਡੀ ਨਾਤਾ ਸੌ ਚੁੱਕ ਸਮਾਗਮ ਸਾਡੇ ਕਾਉਂਸਲਰ ਦਾ ਹੋਇਆ ਠੀਕ ਤਰੀਕੇ ਨਾਲ ਔਰ ਨਾ ਇਹਨਾਂ ਤੋਂ ਹੱਥ ਖੜੇ ਕਰਾਏ ਗਏ ਨਾ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਮੇਅਰ ਦਾ ਕੈਂਡੀਡੇਟ ਕੌਣ ਜੇ ਮੇਅਰ ਦੇ ਕੈਂਡੀਡੇਟ ਵੀ ਸਾਰੀ ਪਾਰਟੀਆਂ ਆਪ ਦਾ ਦੱਸਦੀਆਂ ਔਰ ਫਿਰ ਸੀਨੀਅਰ ਡਿਪਟੀ ਮੇਅਰ ਦਾ ਆਪ ਦੀ ਦੱਸਦੀਆਂ ਫਿਰ ਡਿਪਟੀ ਮੇਅਰ ਦੀ ਆਪ ਦਾ ਕੈਂਡੀਡੇਟ ਦੱਸਦੀਆਂ ਫਿਰ ਉਹਦੀ ਉਹਦੀ ਤਾਈ ਧੁੰਦੀ ਫਿਰ ਉਹਨੂੰ ਸੈਕੰਡ ਕੀਤਾ ਜਾਂਦਾ ਉਹ ਸਾਰੇ ਕੰਮ ਨੂੰ ਵੀ 10 ਮਿੰਟ ਲੱਗਦੇ ਆ ਚਾਰ ਪਾਰਟੀਆਂ ਨੇ 10 ਮਿੰਟ ਲੱਗਦੇ ਆ ਇਹ ਤਾਂ ਕੰਮ 2 ਮਿੰਟ ਹੀ ਮੁੱਕ ਗਿਆ ਜਦੋਂ ਕੈਂਡੀਡੇਟ ਹੀ ਨਹੀਂ ਕੋਈ ਆਉਣ ਦਿੱਤਾ ਸਟੇਟ ਤੇ ਚੜ ਕੇ ਫੈਸਲਾ ਕਰਤਾ ਫਿਰ ਤੁਸੀਂ ਕੀ ਕਰੋਗੇ ਜਿੱਕੇ ਤਾਂ ਫਿਰ ਅੰਮ੍ਰਿਤਸਰ ਦੇ ਵਸਨੀਕਾਂ ਦੇ ਜਜ਼ਬਾਤਾਂ ਦਾ ਕੀ ਜਿਨ੍ਹਾਂ ਨੇ ਇੱਕ ਇੱਕ ਕੋਟ ਪਾ ਕੇ ਆਪਣੇ ਨੁਮਾਇੰਦੇ ਚੁਣੇ ਸੀ ਮੈਂ ਤਾਂ ਕਹਿ ਰਿਹਾ ਲੋਕਤੰਤਰ ਦੀ ਧੱਜੀਆਂ ਜੀ ਤੇ ਬਿਲਕੁਲ ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਈਆਂ ਗਈਆਂ ਪਹਿਲਾਂ ਇਲੈਕਸ਼ਨ ਵੇਲੇ ਉਡਾਈ ਗਈ ਉਹ ਸਾਰਿਆਂ ਨੇ ਵੇਖਿਆ ਕੀ ਕੁਝ ਹੋਇਆ ਪਟਿਆਲੇ ਸਾਰੀ ਕਾਰਪੋਰੇਸ਼ਨ ਚ ਕੀ ਕੁਝ ਹੋਇਆ ਅੱਜ ਉਹਦੀ ਰਿਪੀਟ ਐਂਡ ਦੈਟਸ ਵਾਈ ਪੁੱਲਰ ਸਾਹਿਬ ਅਰ ਗਿਆ ਨੂੰ ਨਾਮ ਮਿਲਦੇ ਲੇਕਿਨ ਪਹਿਲੇ ਐਮਪੀ ਇਲੈਕਸ਼ਨ ਸਰਪੰਚ ਇਲੈਕਸ਼ਨ ਕਾਉਂਸਲ ਇਲੈਕਸ਼ਨ ਇਹ ਵੀ ਰੇਟ ਲਗਾਏ ਜਾ ਰਹੇ ਨੇ ਕਿਧਰ ਪੋਲਿਟਿਕਸ ਨੂੰ ਕਿਧਰ ਲੈ ਵਾਸ ਲੈ ਕੇ ਜਾਇਆ ਜਾ ਰਿਹਾ ਕਿ ਛੋਟਛੜੀ ਇਹਨਾਂ ਸਾਰੇ ਕਾਉਂਸਲਰ ਵੇਖੋ ਮੈਂ ਪਹਿਲਾ ਅੱਜ ਦੁਪਹਿਰ ਨੂੰ ਵੀ ਕੀਤਾ ਸੀ ਥੈਟ ਮੈਂ ਇਹਨਾਂ ਦਾ ਜਿੰਨਾ ਧੰਨਵਾਦ ਕਰਾ ਉਹਨਾਂ ਘਟ ਹੈ ਇਹਨਾਂ ਨੂੰ ਪੁਲਿਸ ਦਾ ਝੂਠੇ ਪਰਚਿਆਂ ਤੇ ਡਰਾਵੇ ਔਰ ਲੱਖਾਂ ਕਰੋੜਾਂ ਰੁਪਏ ਦੀ ਆਫਰ ਦਿੱਤੀ ਗਈ ਕਿ ਤੁਸੀਂ ਨਾਲ ਆ ਜਿਓ ਤਸ ਤਸ ਤੋਂ ਮਸ ਨਹੀਂ ਹੋਏ ਕੁਝ ਕਮਜ਼ੋਰ ਦਿਲ ਲੋਕ ਸਨ ਜਿਹੜਾ ਆਪਦੀ ਪਾਕੀਆਂ ਨੂੰ ਛੱਡ ਕੇ ਮਗਰ ਇਹ ਬਾਦਰ ਜਰਨਲ ਸੀ ਜਿਹੜੇ ਹਿੱਲੇ ਨਹੀਂ ਮਗਰ ਅੱਜ ਅਖੀਰ 'ਚ ਫੇਰ ਲੋਕਤੰਤਰ ਦੀ ਧਜੀਆਂ ਉਡਣ ਫਿਰੋ ਤਾਂ ਨਹੀਂ ਨਾ ਜੀ ਆਈ ਥਿੰਕ ਅਮਰਤਸਰ ਦੇ ਲੋਕਾਂ ਨਾਲ ਸ੍ਰੀ ਅਮਰਤਸਰ ਸਾਹਿਬ ਦੇ ਲੋਕਾਂ ਨਾਲ ਧੋਖਾ ਗੁਰੂ ਨਗਰੀ ਨਾਲ ਧੋਖਾ ਲੇਕਿਨ ਜਿਸ ਤਰ੍ਹਾਂ ਅਮਨ ਅਰੋੜਾ ਕਹਿ ਰਹੇ ਕਿੰਦੇ ਚਾਰੇ ਅਕਾਲੀ ਦਲ ਦੇ ਜਿਹੜੇ ਕੌਂਸਲਰ ਸਾਡੇ ਯਾਰ ਹੂ ਇਜ਼ ਅਮਨ ਅਰੋੜਾ ਉਹਦਾ ਉਹ ਹੀ ਜੀ ਕੈਨ ਕੈਨ ਹੀ ਸਪੀਕ ਫਾਰ ਅਸ ਮੈਂ ਆਪ੍ਰੈਸ ਅੰਦਰ ਜਾਣ ਤੋਂ ਪਹਿਲਾਂ ਵੀ ਪ੍ਰੈਸ ਨੂੰ ਸੰਬੋਧਨ ਹੋਇਆ ਬਾਹਰ ਆ ਕੇ ਵੀ ਇਹ ਸਾਡੇ ਕਾਉਂਸਲਰ ਸੰਬੋਧਨ ਹੋ ਰਿਹਾ ਤੁਸੀਂ ਉਸ ਗੱਲ ਨੂੰ ਤਾਂ ਮੰਨਦੇ ਨਹੀਂ ਨਹੀਂ ਸਰ ਉਹ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਮੇਰਾ ਵੀ ਅਰੋੜਾ ਸਾਹਿਬ ਤਾਂ ਕਹਿਣਗੇ ਨਾ ਬਟ ਅਰੋੜਾ ਸਾਹਿਬ ਆਮ ਆਦਮੀ ਪਾਰਟੀ ਦੀ ਗੱਲ ਕਰਨ ਤੇ ਚੰਗੀ ਆ ਅਰੋੜਾ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਨਹੀਂ ਕਰ ਸਕਦੇ ਜਦੋਂ ਰਿਟ ਦੇ ਪੇਪਰ 'ਤੇ ਇਹਨਾਂ ਨੇ ਗੁੱਗੀਆਂ ਮਾਰੀਆਂ ਫਿਰ ਪੁੱਛਾਂਗੇ